ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ? ਅੱਜ ਸਾਡਾ ਪਹਿਲਾ ਬਲੌਗ ਸਟਾਰਟ ਆ ਤੇ ਅੱਜ ਬਲੌਗ ਪਾਉਣ ਲੱਗੇ ਆ ਅਸੀਂ YouTube ਤੇ ਤੇ ਮੇਰੇ ਵੀਰ ਦੇਖਿਓ ਜਰੂਰ, ਕਿਉਂਕਿ YouTube ਆਪਣਾ ਜਮੀ ਬੰਦ ਹੋ ਗਿਆ ਯਾਰ, ਕਿਤੇ ਵੀਡੀਓ ਪਾਉਣੀਆਂ ਛੱਡਤੀਆਂ ਨਾ ਤੇ ਜਮੀ ਬੰਦ ਹੋ ਗਿਆ। ਅੱਜ ਤੁਹਾਡੇ ਨਾਲ ਗੱਲ ਕਰਨੀ ਆ, ਕਮੈਂਟਾਂ ਜਰੂਰ ਦੱਸਿਓ ਬਾਈ ਟਰੈਕਟਰ ਦੇ ਟਾਇਰ ਪਾਉਣੇ ਕਿਹੜੇ ਪਵਾਈਏ, ਠੀਕ ਆ। ਤੇ ਅੱਜ ਹੁਣ ਟਰੈਕਟਰ ਦਾ ਸਾਡਿਆਂ ਦਾ ਕਿਰਾ ਮਾੜਾ ਮੋਟਾ ਆਰ ਸ਼ਿੰਗਾਰ ਜਿਹਾ ਚੱਲੀ ਜਾਂਦਾ, ਜਿੰਨੇ ਕੁ ਜੋਗਰੇ ਹੈਗੇ ਆ ਓਨੇ ਕੁ ਮੱਥਾ ਜਿਹਾ ਮਾਰੀ ਜਾਂਦੇ, ਕਿਉਂਕਿ ਵਿਹਲੇ ਆ, ਦਿਨ ਟੱਪਦਾ ਨਹੀਂਗਾ। ਤੇ ਅੱਜ ਦਿਨ ਟਪਾਉਣਾਗਾ। ਤੇ ਤੁਹਾਨੂੰ ਪਤਾ ਵੀ ਕੱਲ ਮਸ਼ੀਨ ਚਲਾਈ ਸੀ, ਕਿੱਲਾ ਡੇਢ ਕਿੱਲਾ ਵੱਢਿਆ ਜੇ, ਜ਼ਿਆਦਾ ਨਹੀਂ ਵੱਢਿਆ। ਤੇ ਅੱਜ ਹੁਣ ਤਿਆਰੀ ਆ ਸਾਡੀ ਤੇ ਸੈਟਿੰਗਾਂ ਚੱਲੀ ਜਾਂਦੀਆਂ ਆਈਆਂ। ਟਾਇਰ ਪਾਉਣੇ ਆ ਦੋਵਾਂ ਟਰੈਕਟਰਾਂ ਦੀ ਪਾਉਣੇ, ਦੱਸਿਓ ਵੀ ਕਿਹੜੇ ਪਵਾਈਏ ਹਨਾ, ਮੂਹਰਲੇ ਕਿਹੜੇ ਪਵਾਈਏ, ਇਹ ਵੀ ਕਮੈਂਟਾਂ ਜ਼ਰੂਰ ਦੱਸਿਓ। ਇੱਧਰ ਸਾਡੇ ਜਗਦੀਪ ਹੋਈ ਮੜਾ, ਬਸ ਇੱਕ ਮਿੰਟ ਇੱਧਰ ਆ, ਇੱਥੇ ਆ ਸਾਡੇ ਇੱਧਰ ਸਰਪੰਚ ਸਾਹਿਬ ਲੱਗੇ ਹੋਏ ਆ। ਜਗਦੀਪ, ਕੀ ਕਰਦੇ ਹੋ?
ਇਹ ਚੱਕ ਦਾ ਕਰਤੀ।
ਚੱਕ ਦਾ ਚੱਕ ਦਾ ਬਗਰਦੀ ਮਿੱਟੀ ਦਾ ਮਰਗਾੜਾ ਜੋਨੀ ਪਈ ਇਹਨੂੰ ਧੋ ਤਾਂ ਲੈਂਦੇ। ਕਿੱਥੇ ਇਹੋ ਜਿਹਾ ਕੀ ਕੰਮ ਕਰ, ਕਿਹੜੀ ਮਿੱਟੀ ਬੜੀ ਪਈ ਮਰਗਾੜਾ ਜਿੰਨੇ ਦੇ?
ਬਾਹੋ ਸਬਜ਼ੀ ਵਾਲਾ ਤਿਆਰ ਕਰਕੇ ਆਏ ਆ।
ਕਿੱਥੇ?
ਡੁੰਮ ਭਰਦੀ ਸੀ ਨਾ ਡੁੰਮ।
ਡੁੰਮ ਭਰਦੇ ਡੁੰਮ।
ਡੁੰਮ ਭਰਿਆ ਨਾ।
ਕੀ ਕਰਨੇ ਕੀ ਓਏ?
ਡੁੰਮ ਭਰਦੇ, ਡੁੰਮ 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 ਭਰਨ ਦੇ।
ਰਣਾ ਰਣਾ ਹਟਦਾ ਨਹੀਂ ਹਜੇ ਵੀ, ਡੁੰਮ ਡੁੰਮ ਕਰਨ ਨੂੰ ਮਿਲਦਾ।
ਡੁੰਮ ਭਰਿਆ ਬਹੁਤ।
ਹਾਂ, ਤੇ ਆਹ ਦੱਸੋ ਬਾਈ ਜੀ, ਆਹ ਟਾਇਰ ਸਾਡੇ ਕਿੰਨੇ ਕ ਪੈਸੇ ਹੋਣੇ ਆ ਤਕਰੀਬਨ? ਕਿੰਨੇ ਪੈਸੇ ਹੋਣੇ ਰਣੇ ਤੇਰੇ ਹਿਸਾਬ ਚ ਇਹ? ਨਾ ਨਾ, ਪਚਾਸੀ ਪੈਸੇ ਟਾਇਰ ਹੈਗੇ ਆ।
ਹੈ ਉਹ ਨਵੇਂ।
ਪਚਾਸੀ ਕ ਪੈਸੇ ਹੈਗੇ ਆ।
ਹੈ ਨਹੀਂ ਕੋਈ ਜਿਹੜੀ ਲਈ ਨਹੀਂ ਦੀ ਬਾ।
ਕਹਿੰਦਾ ਮਰਿਆ ਨਹੀਂ ਆਕੜਿਆ, ਕਹਿੰਦਾ ਗੱਲ ਮੈਂ ਵੀ ਉੱਥੇ ਹੀ ਲੈ ਗਿਆ।
ਖਰਾਬ ਕਰਨੇ ਰੁਪਏ ਕਰੀ ਜਾਂਦੇ ਮੇਰੇ।
ਕਿ ਮੈਂ ਨਹੀਂ ਆਹ ਟਾਇਰ ਪਾਉਣੇ ਹੁਣ ਦੇਖੋ ਆਪਣੇ ਟਾਇਰ ਪਹਿਲਾਂ ਵਾਲੇ, ਇਹ ਬਕਿਆਊ ਆ ਟਾਇਰ। ਇਹ ਹੈ ਸ਼ਕਤੀ M R F Shakti life extra, ਬਹੁਤ ਵਧੀਆ ਟਾਇਰ ਹੈ ਇਹ, ਬਹੁਤ ਪੋਲਾ ਟਾਇਰ ਆ। ਦੇਖੋ ਪਵਾਈ ਨੂੰ ਸਾਨੂੰ ਦੋ ਸਾਲ ਹੋ ਗਏ ਇਹਦੇ, ਤੁਸੀਂ ਤੇ ਦੇਖੋ ਵੀ ਕੋਈ ਹੈ ਨਾ ਕੁਛ ਵੀ ਆਇਆ ਹੋਵੇ ਇਹਦੇ ਉੱਤੇ ਤੇੜ ਤਾਂ ਆਪਾਂ ਐ ਸਿੱਧੂ ਨੂੰ ਬਾਈ ਨੇ ਐ ਥੋੜੀ ਕਹਿੰਦਾ ਉਹਨੇ ਕਿਵੇਂ ਕਿ ਕਾਲੇ ਦਿਲ
ਦਿਲ ਕਾਲੇ ਐਮ ਆਰ ਐਫ ਟਾਇਰ ਵਰਗੇ।
ਦਿਲ ਕਾਲੇ ਐਮ ਆਰ ਐਫ ਟਾਇਰ ਵਰਗੇ, ਐਵੇਂ ਐਮ ਆਰ ਐਫ ਥੋੜੀ ਹੈ ਇਹ ਹੈ। ਤੇ ਆਹ ਮੋਹਰਲੇ ਵੀ ਐਮ ਆਰ ਐਫ ਦੇ ਆ। ਤੇ ਇਹ ਆ ਸਾਡੇ ਕਿੰਨੇ ਵਾਲੇ ਇਹ?
ਨੌ ਸੌ ਪੰਦਰਾਂ।
ਨੌ ਸੌ ਸੋਲਾਂ ਓਏ, ਇਹ ਨੌ ਸੌ ਸੋਲਾਂ ਵਾਲੇ ਆ ਨਾ। ਇਹ ਅਸੀਂ ਕਿੰਨੇ ਵਾਲੇ ਪਵਾਈਏ ਸਾਨੂੰ ਇਹ ਦੱਸਿਓ।
ਪਾਲਾ
ਆ ਰਿੰਬ ਤਾਂ ਸਾਨੂੰ ਚੇਂਜ ਕਰਨੇ ਪੈਣਗੇ।
ਪਾਲਾ ਹੋਲੇ ਬੜੇ ਪਾ ਲਿਆ ਵੱਡੇ।
ਤੇ ਸੋਦੇ ਰਿੰਬ ਆ ਵੀ ਅਸੀਂ ਰਿੰਬ ਹੀ ਦੇਣੇ ਆ ਵਿੱਚ, ਸੋਦੇ ਟਾਇਰ ਸੋਦੇ ਰਿੰਬ ਆ, ਸੋਦੇ ਟਾਇਰ ਸੋਦੇ ਰਿੰਬ, ਤੇ ਆ ਵੀ ਸੋਦੇ ਟਾਇਰ ਤੇ ਸੋਦੇ ਰਿੰਬ। ਕਿਸੇ ਵੀ ਮੇਰੇ ਵੀਰ ਭਾਈ ਨੇ ਲੈਣੇ ਹੁਣ ਸਾਡੇ ਨਾਲ ਕੰਟੈਕਟ ਕਰ ਸਕਦਾ ਹੈਗਾ ਹਨਾ। ਤੇ ਤੁਹਾਨੂੰ ਟਾਇਰ ਦਿਖਾ ਦਿੰਨੇ ਆ, ਇਹ ਮਾਡਲ ਵੀ ਦਿਖਾ ਦਿੰਨੇ, ਮਾਡਲ ਪਤਾ ਨਹੀਂ ਤੇ ਲਿਖਿਆ ਹੋਊ ਕਿ ਨਹੀਂ ਲਿਖਿਆ ਹੋਣਾ। ਤੇ ਬਾਈ ਮਾਡਲ ਟਾਇਰ ਆ ਦੇਖੋ ਜੀ, ਬਾਈ ਆ।
ਇਹ ਤਾਂ ਬਾਈ ਹੈ। ਤੇਈ ਹੈ ਯਾਰ। ਇੱਕੀ ਲਿਆਂਦਾ ਇਹ, ਬਾਈ ਤਾਂ ਦੂਜੇ ਸੀ, ਤੇਈ ਹੈ।
ਤੇਈ ਆ, ਤੇਈ ਆ, ਤੇਈ ਆ, ਤੇਈ ਆ, ਤੇਈ ਆ ਵੇਖ ਸਕਦੇ ਹੋ।
ਇੱਕੀ ਦੇ ਦੋ ਪਵਾ ਦੇ।
ਹਜੇ ਮੰਨ ਕੇ ਚੱਲ ਵੀ ਚਾਰ ਉਂਗਲੀ, ਸਾਢੇ ਤਿੰਨ ਉਂਗਲਾਂ ਗੋਡੀ ਪਈ ਆ, ਦੇਖ ਸਕਦੇ ਹੋ ਤੁਸੀਂ।
ਪਹਿਲੇ ਪਾਸੇ ਮਾਰ ਲਓ ਦੇਖੀ ਤੇਈ ਹੈ ਕਿ ਯਾਰ ਕਿੰਨੇ?
ਹੈਂ, ਤੇ ਆ ਟਾਇਰ ਐ ਦੇਖ ਲਓ, ਜਮਾ ਓਕੇ ਆ ਜਮਾ, ਪਰ ਟਾਇਰ ਸੇਲ ਆਏ ਸੋਦੇ ਰਿੰਬ
ਨਵੇਂ ਨਵੇਂ ਵਾਲੇ ਲੈਣੇ ਆ, ਜਿਹੜੇ ਜਿਹੜੇ ਨਵੇਂ ਦੇ ਆਉਂਦੇ ਉਹ ਲੈਣੇ ਆ।
ਹੈ। ਹਾਂ, ਰਿੰਬ ਅਸੀਂ ਨਵੇਂ ਜੇ ਲੈਣੇ ਆ, ਜਿਹੜੇ ਆਉਂਦੇ ਆ ਕੋਈ ਟੇਢੇ ਪਿੰਗੇ ਕਰਕੇ ਪਾਵਾਂਗੇ, ਤੇ
ਨਹੀਂ, ਨਵੇਂ ਹੋਲੈਂਡ ਦੇ ਜਿਹੜੇ ਹੁਣ ਦੇ।
ਜਿਹੜੇ ਹੁਣ ਨਵੇਂ ਹਾਲੈਂਡ ਦੇ ਹੁੰਦੇ ਉਹ ਲੈਣੇ ਆ। ਤੇ ਆ ਮੂਹਰਲੇ ਰਿੰਬ ਵੀ ਵਿਕਿਆਊ ਆ ਤੇ ਮੂਹਰਲੇ ਟਾਇਰ ਆ ਵੀ ਬਹੁਤ ਪਏ ਆ ਬਈ, ਸਾਰੇ ਵਿਕਿਆਊ ਆ। ਤੇ ਆ ਸਾਡਾ ਬੰਦਾ ਲਾਈ ਜਾਂਦਾ ਬੱਤੀਆਂ। ਕਿੱਥੇ ਲਾਤੀ ਬੱਤੀ ਓਏ?
ਹਾਂ, ਲਾ ਦਿਆ ਨੇ।
ਕਿੱਥੇ?
ਆ ਚੱਲੀ ਜਾਂਦੇ
ਆਹ ਲਾਤੀ ਚੌਂਕਣ ਥੱਲੇ ਦਿਖਾਈ, ਥੱਲੇ ਚੌਂਕਦੀਆਂ ਆ ਲੈ।
ਥੱਲੇ ਉਹ ਸੀ।
ਇਹ ਤਾਂ ਆਪ ਹੀ ਮੱਥਾ ਮੁੱਥਾ ਜਿਹਾ ਮਾਰ ਲੈਣੇ ਵਿਹਲੇ ਹੁੰਦੇ ਘਰੇ। ਤੇ ਇੱਧਰ ਤੁਹਾਨੂੰ ਦੂਜਾ ਟਰੈਕਟਰ ਦਿਖਾਉਣੇ ਆ, ਸਰਪੰਚ ਸਾਹਿਬ ਸਾਡੇ
ਲੱਗੇ ਪਏ ਆ।
ਲੱਗੇ ਪਿਆ। ਕਹਿੰਦਾ ਸਰਪੰਚਾ ਕਿਵੇਂ ਆ? ਵਧੀਆ ਲੋਟ ਆ। ਕਿੱਥੇ ਬਾਹ ਹੈ ਤੜਕੀ ਬਹਾਣਾ?
ਕੱਲ ਵਾ ਕੇ
ਇਹ ਆ ਦੇਖੀ ਇਹਨੇ ਪਾਸ ਜੀ ਦੀ ਜਿਹਦੇ ਆਹ ਲੋਕ ਕਿੰਨੇ ਰੁਪਈਆਂ ਦੇ ਇੱਕ ਦਿੰਦੇ? ਦਸ ਰੁਪਈਆਂ ਦੇ ਇੱਕ ਦਿੰਦੇ ਯਾਰ?
ਦਸ ਦਾ ਇੱਕ ਥੋੜੀ ਦਿੰਦੇ ਦੋ ਪੰਜ ਹੈ
ਦਸ ਦਾ ਦਿੰਦੇ ਬਾਈ। ਹੈ
ਤੂੰ ਰੁਪਈਏ ਦਾ ਮਿਲਦਾ
ਤੂੰ ਤਾਂ ਰੁਪਈਏ ਦਾ ਯਾਰ।
ਆ ਇਹਦੇ ਬੱਤੀਆਂ ਲਾਤੀਆਂ, ਉਹ ਤਾਂ ਰੁਪਈਏ ਦਾ ਇੱਥੋਂ ਮੰਡੀ ਲੈਣ ਵਗ ਜਾ, ਆਹ ਲੋਕ ਦਸ ਰੁਪਈਆਂ ਦੇਣਗੇ ਇੱਕ।
ਇਕੱਠੇ ਲਿਆਵੇ ਇਹ, ਇਕੱਠੇ ਲਿਆਵੇ।
ਹੈ ਇਕੱਠੇ ਲਿਆਂਦੇ, ਤੁਹਾਨੂੰ ਦਿਖਾਉਂਦੇ ਆ ਪੁੜੀ। ਆ ਦੇਖੋ, ਐ ਚੌਂਕਣ ਲਾਤਾ ਵੀ ਲੀਲਾ ਲੀਲਾ ਕਰਤਾ। ਇਹ ਸਾਡਾ ਸੱਠਾ, ਇਹ ਅਠਾਰਾਂ ਮਾਡਲ ਆ।
ਇਹਦੀ ਪਹਿਲੇ ਉਹ ਪਈ ਹੈ।
ਆਹਾ ਓਏ, ਆ ਕਿਹਨੇ ਮਾਰਦੀਆਂ ਛੋਤੇ ਚ ਰਿਕਟਾਂ ਓਏ? ਹੈ
ਇਹ ਜਵਾਕਾਂ ਜਵੂਕਾਂ ਦੇ ਕੰਮ ਇਹ ਦੇਸੀ ਲਾ ਦੇਣਾ।
ਨਾ ਇਹਦਾ ਕਿਸੇ
ਇੱਕ ਇਹਦੇ ਟਾਈ ਹੋਰ ਪਈ
ਆ ਦੇਖੋ ਜੀ,
ਹਾਂ ਸੀ,
ਤਾਂ ਚੜ ਚੜ ਨੱਚਦੀ ਜਦੋਂ ਇੱਥੇ ਤਾਂ ਚੜ ਟਰੈਕਟਰ ਤੇ ਨਾ ਭੈਣ ਨੂੰ ਦੀਵਾਨਾ ਨੇ ਭੈਣ ਨੂੰ ਦੇਖੋ।
ਐ ਚੌਂਕਣ ਲਾਤੀਆਂ,
ਉਹੀ ਲਾ ਦੇ।
ਲਾਈਟਾਂ ਚੱਲੀਆਂ ਨੇ ਮੂਰਲੀਆਂ, ਉਹ ਇੱਕ ਚੱਲਦੀ ਇੱਕ ਖੜੀ ਆ।
ਤਾਰਾਂ ਪੱਟੀ ਦੇ, ਤਾਰਾਂ ਪੱਟੀ ਦੇ।
ਹੈ
ਕਾਲੇ ਕਾਲੇ ਦੇ ਲੈ ਜਾਣ
ਆ ਇੱਧਰ ਲੱਗੇ ਪਏ ਸਾਡੇ ਬੰਦੇ। ਇਹਦੇ ਟਾਇਰ ਤਾਂ ਨਹੀਂ, ਆਹ ਟਾਇਰ ਤੂੰ ਤਾਂ ਨਹੀਂ ਪਾਉਣੇ ਸਰਪੰਚ?
ਇਹ ਵੀ ਵਿਕਣੀ
ਤੂੰ ਤਾਂ ਨਹੀਂ ਪਾਉਣੇ?
ਕਿਹੜੇ
ਆਹ ਵੇਚਣੇ ਤਾਂ ਨਹੀਂ ਟਾਇਰ?
ਦੇਖਣ ਵਾਲਾ।
ਇਹ ਵੀ ਵੇਚ ਦਾਂਗੇ। ਇਹ ਚੌਪਾ ਇਹ ਪੰਦਰਾਂ ਨੌ ਆ, ਪੰਦਰਾਂ ਨੌ ਅਠਾਈ ਦੇ ਇਹ ਵੀ।
ਕਰਦੇ ਅੱਠ ਦੇ ਇਹ ਪਵਾਏਗਾ ਇਕੱਠੇ ਨੂੰ ਬੇਨਤੀ ਹੈ।
ਇਹ ਸੱਠ ਬਾਰਾਂ ਦਾ ਟਾਇਰ ਆ, ਬਹੁਤ ਵਧੀਆ ਤੋਰਾ ਲੈਂਦਾ। ਨਾਲੇ ਆਈ ਟਵੰਟੀ ਆ ਇਹ, ਟੀ ਟਵੰਟੀ, ਆਈ ਟਵੰਟੀ ਕਹਿੰਦੇ ਨੇ ਇਹਦੇ। ਇਹਦੇ ਚਾਰ ਹੀ ਵਿਕੇ ਹੋਏ ਇਹਦੀ ਵੀ। ਸੋਦੇ ਰਿੰਬ ਇਹਦੇ ਜਾਣਗੇ ਹੁਣ। ਹਾਂ, ਬਸ ਟਰੈਕਟਰ ਨਹੀਂ ਵੇਚਣੇ, ਇਕੱਲੇ ਟਾਇਰ ਵੇਚਣੇ ਆ। ਟਰੈਕਟਰ ਸਾਡੇ ਦਿਲ ਲੱਗੇ ਹੋਏ ਆ। ਇੱਧਰ ਸਾਡੀ ਰਾਣੀ ਖੜੀ ਆ ਜੀ। ਕੱਲ ਵੱਡੇ ਡੇਢ ਕਿੱਲਾ, ਹਜੇ ਉਹਨਾਂ ਕੰਮ ਹੀ ਨਹੀਂ ਚੱਲਿਆ ਹੈਗਾ ਯਾਰ। ਹਨਾ
ਭੈਣੀ ਨਾਲ ਦੇਖ ਕੇ ਹੋਣਾ ਬਣਾ ਤੇ ਰੱਖਾਂਗੇ ਆਪਣਾ ਹਰੇ ਹੈ।
ਆਪਣੀ ਵੱਢ ਲਿਆਉਂਦੇ ਆ ਫਿਰ ਬਲਵੰਤ ਦੇ ਕਿੱਥੋਂ ਆ ਜੂਗਾ?
ਦੂਜੇ ਹਜੇ ਕਿਸੇ ਦੀ ਨਹੀਂ ਆਈ ਕੋਈ।
ਉਹ ਆਪਣੇ ਆਪਣੇ ਮਗਰੋਂ ਲੱਗਿਆ ਭੈਣੀ ਵਾਲੇ।
ਉਹ ਨਾ ਪੰਗਾ ਵੱਢ ਕੇ।
ਆ ਲਿਆਂਦੇ ਆ, ਤੁਹਾਨੂੰ ਦਿਖਾਵਾਂ ਮੈਂ ਹਨਾ। ਆਹ ਕਿੰਨੇ ਦਾ? ਪੈਂਹਠ ਰੁਪਈਆਂ ਦਾ,
ਨਾ ਪੈਂਹਠ ਪੀਸ ਹੈ ਇਕਤਾਲੀ ਇਕਤਾਲੀ ਰੁਪਈਆਂ ਦੇ।
ਪੈਂਹਠ ਪੀਸ ਆ, ਇਕਤਾਲੀ ਰੁਪਈਆਂ ਦਾ ਆਹਾ। ਤੇ ਇਹ ਚ ਕਿੰਨੇ ਪੀਸ ਸੀ ਓਏ?
ਸੌ
ਇਹ ਚ ਸੌ ਪੀਸ ਆ। ਕਿੰਨੇ ਦਾ ਸੀ ਇਹ?
ਇੱਕ ਸੌ ਇਕਤਾਲੀ ਦਾ।
ਇੱਕ ਸੌ ਇਕਤਾਲੀ ਦਾ। ਦੇਖੋ, ਇਹ ਵੀ ਮੰਨ ਕੇ ਚੱਲ ਵੀ ਇੱਕ ਰੁਪਿਆ ਇਕਤਾਲੀ ਕੇ ਪੈਸਿਆਂ ਦਾ ਪਿਆ।
ਇੱਕ ਰੁਪਏ ਇਕਤਾਲੀ ਪੈਸਿਆਂ ਦਾ, ਉਹ ਇਕੱਲੇ ਇਕਤਾਲੀ ਪੈਸਿਆਂ ਦਾ। ਤੇ ਮੰਡੀ ਆਪਾਂ ਨੂੰ ਇਹ ਲੈਣਾ ਦਸ ਰੁਪਏ, ਪੰਜ ਰੁਪਏ।
ਤੋ ਦਾ ਪੰਜ ਰੁਪਈਆਂ ਦਾ ਇੱਕ ਦਿਨ ਦੀ ਦਿੰਦੇ ਆ ਬਾਈ ਆਪਾਂ ਨੂੰ ਯਾਰ ਹਨਾ। ਇਹਦੇ ਬਿਨਾਂ ਸਰਦਾ ਹੈ ਨਹੀਂ ਆ, ਦੇਖੋ ਤੁਸੀਂ।
ਚਾਲੀ ਲਾ।
ਟਾਈ ਲੋਕਾਂ ਬਿਨਾਂ ਸਰਦਾ ਹੈ ਨਹੀਂ, ਕਿਉਂਕਿ ਹੁਣ ਸਾਡੇ ਟਰੈਕਟਰ ਦੀ ਫਿਟਿੰਗ ਕਰੀ ਆ ਤੁਸੀਂ।
ਉਹ ਲਾਏ ਪਏ ਤਾਂ ਹਿਸਾਬ ਦੇ ਅਰੇ।
ਆ ਵੇ ਜਿੱਥੇ ਮਰਜ਼ੀ ਨਿਗਾਹ ਮਾਰ ਲਓ ਤੁਸੀਂ, ਐ ਥੋੜੀ ਕੋਈ ਤਾਰ ਹੱਲ ਜੋਣਾ ਕਿਸੇ ਪਾਸੇ ਰੱਸੀਆਂ ਨਾ ਬੰਨੀਆਂ ਹੋਈਆਂ, ਐ ਕਰੀਏ ਫਿਟਿੰਗ ਪ੍ਰੋਪਰ ਸਾਰੀ, ਹਨਾ। ਉਹੀ ਕਹਿੰਦੇ ਆ। ਬਾਕੀ ਆ ਟਾਇਰ ਬਾਈ ਸੱਚੀ ਵਿਕਿਆ ਹੋਊਗਾ, ਕਿਸੇ ਮੇਰੇ ਭਰਾ ਨੇ ਸੋਧੇ ਰਿੰਬਾ ਕਿਸੇ ਨੇ ਮੇਰੇ ਵੀਰ ਨੇ ਲੈਣੇ ਹੁਣ, ਸਾਡੇ ਨਾਲ ਕਨੈਕਟ ਕਰ ਸਕਦਾ, ਨੰਬਰ ਪਾ ਦਾਂਗੇ ਨੱਬੇ ਅੱਠ ਇੱਕੀ ਤਿਰਾਨਵੇਂ ਹਜ਼ਾਰ।
ਸਾਨੂੰ ਨਵੇਂ ਵਾਲੇ ਚਾਹੀਦੇ ਆ।
ਸਾਨੂੰ ਨਵੇਂ ਵਾਲੇ ਚਾਹੀਦੇ ਆ। ਨੱਬੇ ਅੱਠ ਇੱਕੀ ਤਿਰਾਨਵੇਂ ਹਜ਼ਾਰ ਆਣੇ ਦਾ ਨੰਬਰ ਆ।
ਪੰਦਰਾਂ ਲਾ ਲਿਓ।
ਤੇ ਉਹ ਵੀ ਪੰਦਰਾਂ ਦੇ ਟਾਇਰ ਵੀ ਵੇਚਣੇ ਆ, ਮੂਹਰਲੇ ਮੰਗਰਲੇ ਦੋਵੇਂ ਇਹਦੇ ਵੀ, ਇਹਦੇ ਵੀ ਸੋਲਾਂ ਵਾਲੇ ਮੂਹਰਲੇ ਮੰਗਰਲੇ ਆ, ਮੂਹਰਲੇ ਨੌ ਸੋਲਾਂ ਵਾਲੇ ਉਹਦੇ ਤੇ ਨੌ ਸੋਲਾਂ ਵਾਲੇ ਉਹਦੇ ਆ।
ਹੁਣ ਗਿਆਰਾਂ ਸੌ ਵਾਲੇ ਪਾਵਾਂਗੇ ਇਹਦੇ।
ਹੁਣ ਇਹਦੇ ਗਿਆਰਾਂ ਸੌ ਵੀਹ ਵਾਲੇ ਪਾਉਣੇ ਆ, ਗਿਆਰਾਂ ਸੌ ਵਾਲੇ ਆ।
ਹੂੰ, ਆ ਵੀ ਸਮਝਾ ਦੇ।
ਬਸ ਇਹਦਾ ਕੋਈ ਗੱਲ ਨਹੀਂ।
ਵੀ ਇਹ ਹੈਗਾ ਗਾ ਚੌਦਾਂ ਚੌਦਾਂ
ਇੱਕ ਮਿੰਟ, ਇਹ ਚੌਦਾਂ ਐਲ ਐਕਸ ਅਠਾਈ ਆ, ਸਾਨੂੰ ਪੰਦਰਾਂ
ਪੰਦਰਾਂ ਲੱਖ ਚਾਹੀਦਾ ਇਹਨੂੰ। ਐਲ ਐਕਸ ਅਠਾਈ।
ਪੰਦਰਾਂ ਐਲ ਐਕਸ ਅਠਾਈ ਚਾਹੀਦੇ ਸਾਨੂੰ। ਇਹ ਰਿੰਬ ਅਸੀਂ ਤਾਂ ਵੇਚਣੇ ਆ। ਤੇ ਮੇਰੇ ਵੀਰ ਸਾਡੇ ਨਾਲ ਕੰਟੈਕਟ ਜ਼ਰੂਰ ਕਰੋ ਨੱਬੇ ਅੱਠ ਇੱਕੀ ਤਿਰਾਨਵੇਂ ਹਜ਼ਾਰ।
ਇਹ ਭਾਈ ਤਾਰਾਂ ਜੁੜੀਆਂ ਪਈਆਂ।